ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਹਰੀਕੇ ਪੱਤਣ ਬਿਲਕੁਲ ਨਜ਼ਦੀਕ ਆ ਦੋਸਤੋ। ਵੀਰ ਰਵੀ ਦੇ ਕੋਲ ਆਏ ਆ। ਇਸ ਕਿੱਲੇ ਦੇ ਉੱਪਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਦਿਖਾਏ ਆ ਤੁਹਾਨੂੰ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਛੇ ਨਗ ਤੁਹਾਨੂੰ ਦਿਖਾਉਣੇ ਆ। ਪੰਜ ਵਹਿੜਾਂ ਤੁਸੀਂ ਇੱਧਰ ਦੇਖ ਰਹੇ ਜੇ, ਜਿਨ੍ਹਾਂ ਦੇ ਵਿੱਚੋਂ ਤਿੰਨ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਤੇ ਦੋ ਗੱਭਣ ਤਿਆਰੀ ਵਾਲੀਆਂ। ਇੱਕ ਮੱਝ ਦੋਸਤੋ ਲਾਸਟ ਵਿੱਚ ਤੁਹਾਨੂੰ ਦਿਖਾਵਾਂਗੇ, ਬਿਲਕੁਲ ਸੱਜਰ ਤਾਜ਼ੀ ਸੂਈ ਆ। ਤੇ ਕੀ ਡਿਟੇਲ ਆ ਦੋਸਤੋ ਇਹਨਾਂ ਪਸ਼ੂਆਂ ਦੀ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਮਿਲ ਜੂਗੀ। ਦੋਸਤੋ ਤਰੀਕ ਤੁਸੀਂ ਨੋਟ ਕਰ ਲਓ ਸਤਾਰਾਂ ਜੁਲਾਈ, ਸਮਾਂ ਦੋਸਤੋ ਮਾਰਨਿੰਗ ਦੇ ਕੋਈ ਸਾਢੇ ਅੱਠ ਵਜੇ ਦਾ ਹੈ, ਠੀਕ ਆ ਜੀ। ਜਿਹੜੇ ਸੂਏ ਸਵਾਏ ਪਸ਼ੂ ਆ ਦੋਸਤੋ, ਦੋ ਟਾਈਮ ਚੋ ਕੇ ਨਹੀਂ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ।
ਓਕੇ।
ਆਪਣਾ ਫਰਜ਼ ਸਮਝ ਕੇ ਤਸੱਲੀ ਜ਼ਰੂਰ ਯਕੀਨੀ ਬਣਾਇਆ ਕਰੋ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਟਿੱਪ ਕੇ ਲੈ ਕੇ ਜਾਇਆ ਕਰੋ, ਠੀਕ ਆ ਜੀ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਰਵੀ ਭਰਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰੇ?
ਵਧੀਆ ਭਾਈ, ਵਧੀਆ।
ਠੀਕ ਠਾਕ ਜੀ।
ਹਾਂਜੀ।
ਤੇ ਰਵੀ ਅੱਜ ਜਿੱਦਾਂ ਦੱਸਿਆ ਆਪਣੇ ਕੋਲ ਟੋਟਲ ਛੇ ਨਗ ਨੇ।
ਹਾਂਜੀ ਭਾਈ, ਛੇ ਨਾਗਾ, ਜਿਹਦੇ ਵਿੱਚੋਂ ਪੰਜ ਵਹਿੜਾਂ ਨੇ, ਤਿੰਨ ਵਹਿੜਾਂ ਸੂਈਆਂ ਜੀ ਤੇ ਦੋ ਗੱਬਣਾ ਤੇ ਮੱਝ ਅਜੇ ਸੂਈ ਨੂੰ ਘੰਟਾ ਕੀ ਹੋਇਆ।
ਹਾਂ ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ।
ਔਰ ਜੇਰ ਜੂਰ ਪੈਣੀ ਹਜੇ ਬਾਕੀ ਆ।
ਹਜੇ ਭਾਜੀ ਜੇਰ ਪੈਣ ਵਾਲੀ ਹੈ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ ਤਿੰਨ ਵਹਿੜਾਂ ਸੂਈਆਂ ਸੱਜਰ, ਦੋ ਗੱਭਣ, ਇੱਕ ਮੱਝ ਸੂਈ ਆ, ਠੀਕ ਆ ਜੀ। ਸੋ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਆਓ ਸ਼ੁਰੂਆਤ ਕਰਦੇ ਹਾਂ ਦੋਸਤੋ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ। ਰਵੀ ਇਹ ਵਹਿੜ ਆਪਣੇ ਕੋਲ ਜਿਹੜੀ ਖੜੀ ਆ ਪਹਿਲੇ ਨੰਬਰ ਤੇ ਵੀਰੇ, ਖੋਲ ਦੂਜਾ ਸੂਆ।
ਭਾਜੀ ਇਹ ਦੂਜਾ ਸੂਆ ਸੂਈ ਆ, ਸੋਲਾਂ ਤੋਂ ਸਤਾਰਾਂ ਕਿਲੋ ਦੁੱਧ, ਸੱਤ ਅੱਠ ਦਿਨਾਂ ਦੀ ਸੂਈ ਹੈ ਜੀ।
ਹਾਂਜੀ
ਆਹ ਵੱਛੀ ਹੈ ਇਹਦੀ ਮਗਰ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਵੀ ਸੱਤਾਂ ਅੱਠਾਂ ਦਿਨਾਂ ਦੀ ਸੂਈ ਹੈ ਦੋਸਤੋ, ਸੋਲਾਂ ਸਤਾਰਾਂ ਕਿਲੋ ਦੁੱਧ ਹਾਜ਼ਰ, ਸੂਆ ਦੂਜਾ ਤੇ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਤੇ ਹੁਣ ਚੱਲ ਰਹੀ ਹੈ, ਠੀਕ ਆ।
ਹਾਂਜੀ ਭਾਜੀ, ਮੈਲਾ ਮਤਲਬ ਮਾੜਾ ਮੋਟਾ ਕੱਚਾ ਮੈਲਾ ਮਾਰਨ ਦੀ।
ਮਗਰ ਵੱਛੀ ਹੈ ਨਾ, ਵੱਛੀ ਆ ਮਗਰ, ਠੀਕ ਹੈ ਜੀ।
ਹਾਂਜੀ ਭਾਜੀ, ਵੱਛੀ
ਆਹ ਦੇਖੋ,
ਕ੍ਰੋਸ ਅੰਗ
ਠੀਕ ਹੈ ਜੀ, ਕ੍ਰੋਸ ਆਂਗਾ ਦੋਸਤੋ, ਐਚ ਐਫ ਤੇ ਥੋੜਾ ਬਹੁਤਾ ਕਿਤੇ ਨਾ ਕਿਤੇ ਜਰਸੀ ਦਾ ਕ੍ਰੋਸ ਅੰਗ ਆਪਾਂ ਕਹਿ ਸਕਦੇ ਆ। ਡੱਬੀ ਆ, ਪ੍ਰਿੰਟ ਵਾਈਜ਼ ਵੇਖੋ, ਰੰਗ ਪ੍ਰਿੰਟ ਵਧੀਆ ਵੈਸੇ, ਤੇ ਹਾਈਟ ਕੱਦ ਦੀ ਵੀ ਚਲੋ ਚੰਗੀ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਜਾਂ ਮੀਡੀਅਮ ਵਿਚਲਾ ਮੇਲ ਤੁਸੀਂ ਮੰਨ ਕੇ ਸੌਦਾ ਕਰ ਲਿਓ। ਥਣ ਲੈ ਬਸ ਸੋਹਣਾ ਦੋਸਤੋ ਵਿਖਾਉਂਦੀ ਆ, ਲੰਬੇ ਥਣ, ਚਾਰੇ ਥਣ ਬਹੁਤ ਸੋਹਣੀ ਵੰਡ ਵੁੰਡ ਤੇ ਲੱਗੇ ਆ। ਇੱਕ ਵਾਰੀ ਹੋਰ ਤੁਹਾਨੂੰ ਦਿਖਾਉਣੇ ਆ। ਰਵੀ ਐਨ ਘੁਮਾਈ ਮਾੜੀ ਜੀ, ਆਹ ਦੇਖੋ ਜੀ। ਰਵੀ ਹੁਣ ਆਪਾਂ ਸਤਾਰਾਂ ਕਿਲੋ ਚਵਾ ਦਾਂਗੇ।
ਭਾਜੀ, ਮਿੰਤੀ ਕਰਾਵਾਂਗੇ। ਹਾਂਜੀ, ਆਪਣੇ ਘਰ ਦੀ ਭਾਜੀ, ਅਗਲੇ ਦੇ ਘਰ ਦੀ ਕੋਈ ਨਹੀਂ, ਆਪਾਂ ਆਪਣੇ ਘਰ ਦੀ ਮਿੰਤੀ ਦੇਵਾਂਗੇ ਭਾਜੀ।
ਅੱਛਾ ਠੀਕ ਹੈ ਜੀ, ਬਿਲਕੁਲ ਜੀ। ਲਓ ਦੋਸਤੋ ਇਸ ਮੈਂ ਇੱਕ ਵਾਰੀ ਹੋਰ ਦੋਸਤੋ ਗੱਲ, ਹਰ ਵਾਰ ਆਪਾਂ ਰੋਜ਼ ਹੀ ਗੱਲ ਰਿਪੀਟ ਕਰਦੇ ਆ ਵੀ ਜਦੋਂ ਤੁਸੀਂ ਦੋਸਤੋ ਤਸੱਲੀ ਕਰਨੀ ਆ ਉਦੋਂ ਤਸੱਲੀ ਆਪਦੀ ਰੱਜ ਕੇ ਕਰੋ, ਤਸੱਲੀ ਕਰੋ, ਠੀਕ ਆ ਜੀ।
ਗਰਮੀ ਆ, ਕੋਈ ਗਰੰਟੀ ਵਾਲਾ ਕੰਮ।
ਕਿਉਂਕਿ ਕਿਸੇ ਵੀ ਪਹਿਲੂ ਤੋਂ ਕੋਈ ਕਸਰ ਨਾ ਛੱਡੋ, ਹਰ ਪਾਸਿਓਂ ਤਸੱਲੀ ਕਰੋ। ਪਰ ਜਦੋਂ ਦੋਸਤੋ ਪਸ਼ੂ ਤੁਸੀਂ ਵਪਾਰੀ ਵੀਰ ਦੇ ਕਿੱਲੇ ਤੋਂ ਲੈ ਜਾਣਾ, ਉਸ ਤੋਂ ਬਾਅਦ ਕੋਈ ਗਰੰਟੀ ਕੋਈ ਤਸੱਲੀ ਨਹੀਂ ਗੀ। ਵਾਹ ਭਰੇ ਖੱਲਰਾ ਦੋਸਤੋ, ਹਰ ਦਿਨ ਆਪਾਂ ਬਿਲਕੁਲ।
ਭਾਜੀ ਪਹਿਲਾਂ ਗੱਲ ਕੀ, ਗਰਮੀ ਬਹੁਤ ਜ਼ਿਆਦੀ ਹੈ, ਇਸ ਕਰਕੇ ਆਪਾਂ ਗਾਰੰਟੀ ਨਹੀਂ ਦਿੰਦੇ।
ਹਾਂਜੀ ਹਾਂਜੀ ਬਿਲਕੁਲ, ਆਪਣੇ ਘਰੇ ਤੰਦਰੁਸਤ ਆ, ਗਾਂਹ ਜਾ ਕੇ ਟੈਂਪਰੇਚਰ ਅਪ ਹੋ ਸਕਦਾ, ਡਾਊਨ ਹੋ ਸਕਦਾ, ਠੀਕ ਹੈ ਜੀ।
ਹਾਂਜੀ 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 ਭਾਜੀ।
ਤੇ ਉਹ ਅਗਲੇ ਵੀਰ ਦੀ ਖੇਚਲ, ਆਪਦੀ ਮਿਹਨਤ ਕਰੇ ਕੁਛ ਵੀ ਆ।
ਹਾਂਜੀ
ਅੱਛਾ ਰਵੀ, ਇਹਦਾ ਰੇਟ ਵੀਰੇ ਕੀ ਕਰਾਂਗੇ, ਦੇਵਾਂਗੇ ਕਿੱਥੋਂ ਕੁ ਤੱਕ?
ਭਾਜੀ ਮੁੱਲ ਇਹਦਾ ਬਾਹਠ ਹਜ਼ਾਰ ਰੁਪਇਆ ਕਰਦੇ ਆ ਜੀ, ਅਠਵੰਜਾ ਹੀ ਦੇ ਦਈਏ।
ਠੀਕ ਹੈ ਜੀ, ਅਠਵੰਜਾ ਦੀ?
ਹਾਂਜੀ,
ਗਰਮੀ ਬੜੀ ਉਹ, ਬਿਲਕੁਲ ਜਾਇਜ਼ ਦਈਏ ਹੈ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੇ ਦਾਂਗੇ ਭਾਜੀ, ਪਚਵੰਜਾ ਹੀ ਦੇ ਦਾਂਗੇ, ਉਹ ਚੋਂ ਛੋੜ ਛੱਪਾ ਕਰ ਦਾਂਗੇ।
ਠੀਕ ਆ।
ਹਾਂਜੀ ਹਾਂਜੀ
ਤੇ ਦੁੱਧ ਮੇਰਾ ਵੀਰ ਸਤਾਰਾਂ ਲੀਟਰ ਦੋਸਤੋ ਤੁਸੀਂ ਇਸ ਘਰੇ ਚੋਕੇ ਲੈ ਕੇ ਜਾਣਾ।
ਭਾਜੀ, ਆਪਣੇ ਘਰੇ ਕੋਈ ਆਣ ਕੇ ਤਸੱਲੀ ਕਰ ਲੇ।
ਆਹ ਵੱਛੀ ਵੇਖ ਲਓ ਮਗਰ, ਠੀਕ ਆ ਜੀ, ਆਹ ਵੱਛੀ ਆ ਤੇ ਅੱਠਾਂ ਨੌਵਾਂ ਅੱਠਾਂ ਨੌਵਾਂ ਕੁ ਦਿਨਾਂ ਦਾ ਜਿਹੜਾ ਤੁਸੀਂ ਆਈਡੀਆ ਮੰਨ ਲਿਓ, ਠੀਕ ਆ ਜੀ।
ਹਾਂਜੀ,
ਪਚਵੰਜਾ ਹਜ਼ਾਰ ਦੇ ਵਿੱਚ ਬਹੁਤ ਸੋਹਣੇ ਥਣ ਲੇਵੇ ਦੀ, ਤੇ ਦੋ ਟਾਈਮ ਨਹੀਂ ਚਾਰ ਟਾਈਮ ਆਪਣੀ ਭਰਾ ਕੇ ਤਸੱਲੀ ਕਰੋ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਆ, ਤਸੱਲੀ ਹੁੰਦੀ ਆ।
ਕੰਡਾ ਲੀਟਰ ਭਾਜੀ ਆਪਣੇ ਘਰ ਦੀ ਗਰੰਟੀ, ਅਗਲੇ ਦੇ ਘਰ ਦੀ।
ਠੀਕ ਆ ਰਵੀ, ਅੱਗੇ ਸੈਕਿੰਡ ਨੰਬਰ ਤੇ ਕਿਹੜੀ ਖੜੀ ਬੈੜ ਆਪਣੇ ਕੋਲ?
ਹਾਂਜੀ ਭਾਜੀ, ਇਹ ਪਹਿਲਾ ਸੂਆ ਸੂਈ ਆ।
ਪਹਿਲਣ।
ਹਾਂਜੀ ਹਾਂਜੀ
ਤੇ ਲਓ ਜੀ ਪਹਿਲਾ ਸੂਆ ਦੋਸਤੋ, ਅਗਲੀ ਵੈੜ ਕਿੰਨੇ ਕੁ ਦਿਨਾਂ ਦੀ ਸੂਈ ਰਵੀ?
ਹਾਂਜੀ ਭਾਜੀ, ਇਹਨੂੰ ਦਸ ਬਾਰਾਂ ਦਿਨ ਹੋ ਗਏ। ਉਹ ਬੱਚਾ ਬੱਜਾ ਇਹਦਾ।
ਲਓ ਜੀ, ਦਸਾਂ ਬਾਰਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ
ਤੇ ਮਗਰ ਥੱਲੇ ਜਿਹੜਾ ਬੱਚਾ ਜਿਹੜਾ ਦੋਸਤੋ ਬੱਚਾ ਹੈ, ਮੇਲ ਕਾਫ ਆ, ਪਹਿਲਾ ਸੂਆ ਇਹ ਵੈੜ ਸੂਈ ਆ। ਤੇ ਰਵੀ ਭਰਾ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਭਾਜੀ, ਇਹ ਵੀ ਵੀਹ ਉੱਨੀ ਵੀਹ ਉੱਨੀ ਵੀਹ।
ਉੱਨੀ ਵੀਹ।
ਹਾਂਜੀ, ਦੁੱਧ ਤਾਂ ਜ਼ਿਆਦਾ ਭਾਜੀ, ਥੋੜਾ ਕੱਲ ਦੀ ਗਰਮੀ ਵੰਡ ਵੁੰਡ ਘਟਾਤਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਉੱਨੀ ਵੀਹ ਲੀਟਰ ਤੇ ਜਿਹੜੀ ਚੱਲਣ ਡਈ ਆ। ਬਾਕੀ ਆਹ ਥਣ ਲੇਵਾ, ਠੀਕ ਆ ਜੀ, ਹਵਾਨੇ ਲੇਵੇ ਦੀ ਵੀ ਤੁਹਾਨੂੰ ਪੂਰੀ ਤਸੱਲੀ ਨਾਲ ਆਪਾਂ ਦਿਖਾ ਦਾਂਗੇ। ਕੱਦ ਵੱਡਾ ਇਹਦਾ, ਠੀਕ ਆ ਜੀ, ਇੱਕ ਮੀਡੀਅਮ ਹਾਈਟ ਵਿਚਲੇ ਮੇਲ ਤੋਂ ਪਲੱਸ ਹਾਈਟ ਆ। ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦੇ ਆ ਆਪਾਂ ਇਸ ਵਹਿੜ ਦੀ। ਪਹਿਲਣ ਸੂਈ ਆ, ਠੀਕ ਆ ਜੀ। ਸੋ ਫੇਸ ਫੂਸ ਕੁਆਲਿਟੀ ਆਹ ਹੈਗੀ ਆ, ਠੀਕ ਆ। ਕੰਨ ਕੁੰਨ ਬਿਲਕੁਲ ਛੋਟੇ ਆ ਤੇ ਆਹ ਥਣ ਲੇਵਾ ਜੀ, ਠੀਕ ਹੈ ਜੀ। ਠੀਕ ਆ ਰਵੀ ਤੋਰੋ। ਹਾਂ
ਆ ਜਾ।
ਲਓ ਜੀ, ਆਹ ਬੱਚਾ ਮਗਰ ਮੇਲ ਕਾਫ ਆ, ਠੀਕ ਆ ਜੀ। ਸੋ ਇੰਨੀ ਗਰਮੀ ਦੇ ਵਿੱਚ ਵੀ ਆਪਾਂ ਰਵੀ ਜੇਕਰ ਦੇਖੀਏ ਤਾਂ ਅਠਾਰਾਂ ਉੱਨੀ ਲੀਟਰ ਦੁੱਧ ਬਹੁਤ ਆ।
ਬਹੁਤ ਆ ਭਾਜੀ, ਇਹਦੇ ਕੋਈ ਮਤਲਬ ਜਿੰਨਾ ਇਹਨੂੰ ਵੰਡ ਚਾਹੀਦਾ ਦੋਵਾਂ ਨੂੰ, ਓਨਾ ਨਹੀਂ ਅਜੇ ਪੈਂਦੇ ਇਹਨਾਂ ਨੂੰ, ਗਰਮੀ ਕਰਕੇ ਡਰਦੇ ਆਪਾਂ।
ਹਾਂ ਹਾਂ, ਉਹ ਉਹ ਵੀ ਫਿਰ ਤੁਹਾਨੂੰ ਪਤਾ ਵੀ ਗਰਮੀ ਕਰਕੇ ਡਰਨਾ ਪੈਂਦਾ ਵੀ, ਠੀਕ ਆ।
ਹਾਂਜੀ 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 ਹਾਂਜੀ
ਤੇ ਇਹ ਰਵੀ ਵੀਰੇ ਕਿੱਥੋਂ ਦੀ ਦੇ, ਕਿੰਨੇ ਕੁ ਦੀ ਦੇ ਦੇਈਏ? ਹਾਂ ਨਾ ਜੀ, ਹਾਂ
ਭਾਜੀ, ਇਹਦਾ ਮੁੱਲ ਸੱਤਰ ਕਰਦੇ ਆ। ਇਹ ਹਾਂ ਨਾ ਜੈਸ ਨੋ ਜਿਹੜੀ ਪੈਂਹਠ ਹਜ਼ਾਰ ਦੀ ਦਵਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ, ਉਹ ਚੋਂ ਛੋੜ ਛੱਪਾ ਹੀ ਹੋਊਗਾ।
ਅੱਛਾ, ਮੈਂ ਨਾ ਵੀ ਹੋਰ ਕਰ ਦਈਏ ਜੇ ਹੁੰਦਾ ਵਿੱਚੋਂ ਕੋਈ ਗੁੰਜਾਇਸ਼।
ਹਾਂਜੀ, ਉਹ ਨਹੀਂ ਭਾਈ ਕਹਿਣਗੇ ਭਾ ਭੈਣ ਭਰਾ ਤੇ ਕਰਾਂਗੇ ਥੋੜਾ ਜਿੰਨਾ ਵੀ ਹੋ ਸਕਿਆ ਓਨਾ ਕਰ।
ਠੀਕ ਆ ਜੀ, ਪੈਂਹਠ ਚੋਂ।
ਹਾਂਜੀ,
ਲਓ ਦੋਸਤੋ, ਬਾਕੀ ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ। ਵੈੜ ਚੰਗੀ ਆ, ਉੱਨੀ ਕਿਲੋ ਅਠਾਰਾਂ ਕਿਲੋ ਉੱਨੀ ਕਿਲੋ ਤੇ ਚੱਲ ਰਹੀ ਆ।
ਜੇ ਸਿਆਲਾਂ 'ਚ ਹੁੰਦੀ ਭਾਈ ਜਿੰਨੇ ਦੀ ਮਰਜ਼ੀ ਵੇਚ ਦਿੰਦੇ।
ਆਹ ਦਿਓ ਜੀ, ਠੀਕ ਆ ਜੀ, ਠੀਕ ਆ ਜੀ। ਆਹ ਦੇਖੋ, ਠੀਕ ਆ, ਆਹ ਥਣ ਦੇ ਵਾ ਵੰਡ ਵੁੰਡ ਆਪਸੀ ਤੁਸੀਂ ਆ ਵੇਖ ਸਕਦੇ ਜੇ, ਠੀਕ ਆ ਜੀ।
ਠੀਕ ਆ। ਲੈ ਵੀ ਰਵੀ, ਅੱਗੇ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਵੀਰੇ ਆਹ ਖੜੀ ਆ ਵੈੜ।
ਇਹ ਭਾਈ ਜਰਸੀ ਆ, ਐਚ ਐਫ ਕ੍ਰਾਸ ਆ ਜੀ, ਤੇ ਵੀਹਾਂ ਦਿਨਾਂ ਦੀ ਸੂਈ, ਉਹ ਲਾਲ ਵੱਛੀ ਹੈ ਇਹਦੀ।
ਆ ਲਓ ਜੀ, ਵੀਹਾਂ ਦਿਨਾਂ ਦੀ ਸੂਈ ਆ ਦੋਸਤੋ ਤੇ ਲਾਲ ਰੰਗ ਦੇ ਵਿੱਚ ਵੱਛੀ ਆ, ਤੁਹਾਨੂੰ ਵੱਛੀ ਵੀ ਦਿਖਾ ਦਾਂਗੇ। ਤੇ ਦੁੱਧ ਦੇ ਕਿੰਨੇ ਕੁ ਤੇ ਆ ਗਈ ਆ?
ਭਾਜੀ ਇਹ ਅਠਾਰਾਂ ਕਿੱਲੋ ਮਨਾ ਕੇ ਦੇਵਾਂਗੇ ਤੇ ਆਪਾਂ।
ਅਠਾਰਾਂ ਕਿਲੋ।
ਹਾਂਜੀ ਹਾਂਜੀ, ਇਹ ਸੁਬਾਹ ਹੀ ਆਪਣੇ ਕੋਲ ਘੰਟਾ ਕੀ ਹੋਇਆ ਜੀ ਨੂੰ ਅਜੇ।
ਹੂੰ ਹੂੰ ਹੂੰ
ਹਾਂਜੀ ਹਾਂਜੀ
ਠੀਕ ਆ ਜੀ। ਲਓ ਵੀ ਦੋਸਤੋ, ਅਠਾਰਾਂ ਕਿਲੋ ਦੁੱਧ ਤੇ ਸੂਆ ਦੂਜਾ ਕਿ ਤੀਜਾ?
ਭਾਜੀ ਪਿਓਰ ਦੂਜਾ ਸੂਆ ਸੂਈ।
ਲਓ ਜੀ, ਦੂਜਾ ਸੂਆ, ਠੀਕ ਆ ਜੀ। ਜਰਸੀ ਤੇ ਐਚ ਐਫ ਦਾ ਕ੍ਰੋਸ ਆਂਗਾ ਦੋਸਤੋ। ਮੂੰਹ ਮੱਥੇ ਤੋਂ ਤੁਸੀਂ ਵੇਖੋਗੇ ਫੇਸ ਕੁਆਲਿਟੀ ਜਿੰਨੀ ਆ ਸਾਰੀ ਜਰਸੀ, ਠੀਕ ਆ ਜੀ, ਵਿੱਚ ਬਿਲਕੁਲ ਪੰਜਾਹ ਪਰਸੈਂਟ ਆਪਾਂ ਵੇਖਦੇ ਆ, ਠੀਕ ਆ।
ਆਪਾਂ ਜਰਸੀ ਕਹਿ ਸਕਦੇ ਜ਼ਿਆਦਾਤਰ ਇਹਨੂੰ।
ਹਾਂ, ਜਰਸੀ ਕਹਿ ਸਕਦੇ ਆ, ਕ੍ਰੋਸ ਆ, ਪਰ ਕ੍ਰੋਸ ਅੰਗ ਦੇ ਵਿੱਚ ਆ। ਤੇ ਦੁੱਧ ਇੱਕ ਵਾਰੀ ਫੇਰ ਦੱਸਿਓ ਜੇ ਰਵੀ।
ਭਾਜੀ ਸਤਾਰਾਂ ਅਠਾਰਾਂ ਕਿੱਲੋ ਮਨਾ ਕੇ ਦੇਵਾਂਗੇ ਆਪਾਂ ਘਰੋਂ।
ਹੂੰ ਰਵੀ, ਕੋਈ ਦੂਰੋਂ ਨੇੜਿਓਂ ਆ ਜਾਂਦਾ, ਇਹ ਗੱਲ ਤਾਂ ਨਹੀਂ ਹੈਗੀ ਕਿ ਵੀ ਇੱਥੇ ਆਣ ਕੇ ਸਤਾਰਾਂ ਅਠਾਰਾਂ ਕਿਹਾ ਤੇ ਕੋਈ ਬਾਰਾਂ ਤੇਰਾਂ ਨਿਕਲੇ?
ਭਾਜੀ ਐ ਐ ਨਹੀਂ ਆਪਾਂ ਖਰਚਾ ਦੇ ਦਾਂਗੇ ਅਗਲੇ ਦਾ।
ਆ
ਜੇ ਕੋਈ ਗੱਡੀ ਤੇ ਆਊਗਾ ਤਾਂ ਗੱਡੀ ਦਾ ਦੇਵਾਂਗੇ, ਜੇ ਕੋਈ ਮੋਟਰਸਾਈਕਲ ਤੇ ਆਊ ਤਾਂ ਮੋਟਰਸਾਈਕਲ ਦਾ ਦੇਵਾਂਗੇ, ਖਰਚਾ ਦੇਵਾਂਗੇ।
ਹਾਂਜੀ, ਮਤਲਬ ਖਰਚਾ ਦਵਾਂਗੇ ਪਲੱਸ ਮੰਨ ਲਾ ਵੀ ਕਈ ਵਾਰ ਹੁੰਦਾ ਵੀ ਕੋਈ ਸਾਈ ਬਿਆਨਾ ਪਾ ਦੇ, ਇੱਥੇ ਬਰਾਬਰ ਨਾ ਨਿਕਲੇ, ਸਾਈ ਵੀ ਪਲੱਸ ਡਬਲ ਸਾਈ ਵੀ ਮੋੜਨੀ ਪੈਣੀ ਹੈ ਤੇ ਬਾਕੀ ਤੇਲ ਪਾਣੀ ਖਰਚਾ ਵੀ।
ਹਾਂਜੀ ਹਾਂਜੀ ਭਾਜੀ ਸਾਈ ਵੀ ਦੇ ਦਾਂਗੇ ਤੇ ਹਾਂਜੀ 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 ਭਾਜੀ ਹਾਂਜੀ, ਪਰ ਆਪਣੇ ਘਰੇ ਮਿਲਨੇ ਭਾਜੀ।
ਲਓ ਦੋਸਤੋ, ਗੱਲ ਦੱਸਾਂ ਕੀ ਆ ਵੀ ਬਸ ਇੱਥੋਂ ਇੱਥੋਂ ਦੀ ਆ, ਅੱਗੇ ਆਪਦੀ ਖੇਚਲ ਸੇਵਾ ਹੈ ਉਹਨਾਂ ਦੀ।
ਹਾਂਜੀ
ਅੱਗੇ ਸੇਵਾ ਦੋਸਤੋ ਕਰੂਗਾ ਕੋਈ ਵੀਰ, ਜ਼ਿਆਦੀ ਕਰੂਗਾ, ਸੋਹਣੀ ਕਰੂਗਾ, ਇਹਨਾਂ ਤੋਂ ਵੀ ਸੋਹਣੀ ਕਰ ਲੂਗਾ ਸੇਵਾ, ਤੇ ਦੋ ਕਿਲੋ ਖੰਡ ਵਧਾ ਵੀ ਸਕਦੇ ਜੇ।
ਹਾਂਜੀ
ਨਾਰਮਲ ਸੇਵਾ ਰਹਿ ਗਈ, ਦੁੱਧੋਂ ਪਸ਼ੂ ਘੱਟ ਵੀ ਜਾਂਦੇ ਆ, ਠੀਕ ਆ ਜੀ, ਉਹ ਅੱਗੇ ਸੇਵਾ ਤੇ ਡਿਪੈਂਡ ਆ। ਸੋ ਸਤਾਰਾਂ ਕਿਲੋ ਮੇਰਾ ਭਰਾ ਲੀਟਰ ਮਾਰ ਲੇ, ਕੋਈ ਆਪਦਾ ਕੰਡਾ ਲਈ ਜਾਵੇ, ਲੀਟਰ ਮਾਰ ਲੇ, ਉਹ ਤਸੱਲੀ ਤੁਸੀਂ ਕਰਨੀ ਆ। ਇੱਥੇ ਮੈਂ ਬਾਰ-ਬਾਰ ਕਹਿੰਦਾ ਹੁੰਦਾ ਦੋਸਤੋ ਵੀ ਤਸੱਲੀ ਜ਼ਰੂਰ ਕਰਿਆ ਕਰੋ, ਕਿਉਂਕਿ ਅਗਲੀ ਨਵੀਂ ਥਾਂ ਤੇ ਜਾ ਕੇ ਪਸ਼ੂ ਹੋ ਸਕਦਾ ਵੀ ਕਿਸੇ ਵੀਰ ਦੀ ਸੇਵਾ 'ਚ ਫਰਕ ਹੋਵੇ, ਠੀਕ ਆ।
ਭਾਜੀ ਆ ਵੱਛੀ
ਚੰਗੀ ਵੀ ਹੋ ਸਕਦੀ ਆ, ਇਹ ਨਹੀਂ ਕਿ ਗੱਲ ਵੀ ਮਾੜੀ ਸੇਵਾ ਕੋਈ ਕਰਦਾ ਹੋਊਗਾ, ਵੀ ਚੰਗੀ ਸੇਵਾ ਵੀ ਹੁੰਦੀ ਹੈ ਬਹੁਤੇ ਵੀਰਾਂ ਦੀ ਤੇ ਦਰਮਿਆਨੀ ਵੀ ਹੁੰਦੀ ਆ। ਤੇ ਇੱਥੇ ਤਸੱਲੀ ਕਰੋ ਮੇਰਾ ਵੀਰ, ਕਿਸੇ ਚੀਜ਼ 'ਚ ਕੋਈ ਡਿਫੈਕਟ ਹੈਗਾ ਤੇ ਉਹ ਨਹੀਂ ਦੱਸਿਆ, ਉਹਦਾ ਖਰਚਾ ਉਹਦੀ ਭਰਪਾਈ ਕੀਤੀ ਜਾਊਗੀ।
ਭਾਜੀ ਬਿਨਾਂ ਵੰਗੇ ਕੋਲੋਂ ਮਿਲਦੀ ਜੇ, ਵੰਗ ਵੁੰਗੇ ਦੀ ਨੀ ਲੋੜ ਇਹਨੂੰ।
ਅੱਛਾ ਰਵੀ, ਦੇਈਏ ਕਿੰਨੇ ਦੀ ਭਰਾ?
ਭਾਜੀ ਮੁੱਲ ਇਹਦਾ ਜਿਹੜਾ ਪੰਤਾਲੀ ਹਜ਼ਾਰ ਰੁਪਇਆ ਕਰਦੇ ਆ, ਚਾਲੀ ਦੀ ਦੇ ਦਾਂਗੇ ਜੀ।
ਹਾਂਜੀ, ਚਾਲੀ ਹਜ਼ਾਰ ਦੀ।
ਪਰ ਇਹਨੇ ਦੁੱਧ ਵਾਲੀ ਚਾਲੀ ਦੀ ਦੇਣੀ ਨਹੀਂ ਕਿਸੇ ਨੇ। ਚਲੋ ਆਪਾਂ ਨੂੰ ਭਾਜ ਮਿਲ ਗਈ, ਆਪਾਂ ਭਾਜ ਹੀ ਦੇਣੀ ਐ, ਨਹੀਂ ਕਿਤੇ ਸੱਠ ਕਰੀ ਜਾਈਏ ਬਾਹਠ ਕਰੀ ਜਾਈਏ।
ਹਾਂ, ਸਹੀ ਗੱਲ ਆ। ਹਾਂ, ਵੀ ਜਿਹੋ ਜਿਹੀ ਚੀਜ਼ ਉਹੋ ਜਿਹਾ ਰੇਟ ਮੰਗਣਾ ਪੈਂਦਾ, ਠੀਕ ਆ।
ਨਹੀਂ ਭਾਜੀ, ਉਹੋ ਜਿਹਾ ਰੇਟ ਆ। ਹਾਂਜੀ ਭਾਜੀ
ਲਓ ਦੋਸਤੋ, ਇਹ ਚਾਲੀ ਦੀ ਮਿਲ ਜੂਗੀ। ਦੁੱਧ ਵੈਸੇ ਇਹਦੇ ਕੋਲ ਵੀ ਕਰਮ ਵਾਲੀ ਕੋਲ ਸਤਾਰਾਂ ਕਿਲੋ ਆ, ਸੋਲਾਂ ਤੋਂ ਪਲੱਸ,
ਸੁਬਾ ਭਾਜੀ ਚਾਰ ਕਿਲੋ ਵੈੜ ਚੋ ਕੇ ਫੇਰ ਆਂਤੀ ਆਪਾਂ ਨੂੰ ਸ਼ੱਕ ਹੀ ਆਪਾਂ ਚੋਈ ਆਪਣੀ।
ਠੀਕ ਆ।
ਹਾਂਜੀ ਹਾਂਜੀ
ਬਾਕੀ ਭਰਾਉਣ ਭਰੂਣ ਦੀ ਕਿਸੇ 'ਚ ਕੋਈ ਡਿਫੈਕਟ ਹੋਇਆ ਦੱਸ ਦਿਆ ਜੇ।
ਭਾਜੀ ਭੋਰਾ ਜਿੰਨੀ ਵੀ ਹੋਈ ਤੇ ਆਪਾਂ ਪਹਿਲਾਂ ਹੀ ਦੱਸ ਦਈਦਾ ਆਪਣੇ ਅੱਡੇ ਤੇ ਐ ਤਸੱਲੀ ਕਰਨ ਆਪਣੀ।
ਲਓ ਵੀ ਚਾਲੀ ਦੀ ਇਹ ਮਿਲ ਜੂਗੀ ਦੋਸਤੋ ਤੁਹਾਨੂੰ ਤੀਸਰੇ ਨੰਬਰ ਤੇ। ਅਗਲੀਆਂ ਵਹਿੜਾਂ ਦੋਨੋਂ ਗੱਭਣ ਆ, ਉਹਨਾਂ ਗੱਭਣਾਂ ਦੇ ਵਿੱਚੋਂ ਇਹ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾ ਰਹੇ ਆ। ਇਹ ਵੀ ਪੱਖ ਜਰਸੀ ਆ, ਠੀਕ ਆ ਜੀ।
ਹਾਂਜੀ ਪਹਿਲਾ ਸੂਆ ਭਾਈ, ਚਾਰ ਦੰਦ ਵੈੜ ਆ।
ਲਓ ਚੌਗੀ ਮੂੰਹੋਂ ਦੋਸਤੋ, ਚਾਰ ਦੰਦ ਆ, ਪਿਓਰ ਚੌਗੀ ਚਾਰ ਦੰਦ ਮੂੰਹੋਂ, ਤੇ ਪਹਿਲਣ ਵੱਛੀ ਨੇ ਸੂਣਾ ਤੇ ਬੋਦੀ ਬਾਦੀ ਉਸੇ ਤਰ੍ਹਾਂ ਬਿਲਕੁਲ ਛੋਟਾ ਜਿਹਾ ਕੰਨ, ਠੀਕ ਆ। ਆਹ ਦੇਖੋ,
ਆ ਜਾ ਆ ਜਾ।
ਸੋ ਵੱਛੀ ਪਹਿਲਾ ਸੂਆ ਦੋਸਤੋ ਸੂਣੀ ਹੈ। ਤੇ ਕਲਰ ਦੀ ਗੱਲ ਕਰ ਲਈਏ, ਰੰਗ ਦੋਸਤੋ ਬਿਲਕੁਲ ਬਰਾਊਨ ਕਾਫੀ ਕਲਰ ਜਿਹਾ ਰੰਗ ਆ ਇਸ ਵੈੜ ਦਾ, ਤੇ ਲੇਪਟੀ ਲਾਏ ਬਣਾਏ ਪਈ ਹੈ ਕਰਮਾਂ ਵਾਲੀ। ਦਿਨ ਲੈ ਜੂ ਜੇ ਅੱਠ ਸੱਤ
ਹਾਂਜੀ ਭਾਈ ਦਸ ਦਿਨ ਪੂਰੇ ਖੜੂਗੀ।
ਦਸ ਕੁ ਦਿਨ।
ਲਓ ਦੋਸਤੋ, ਦਸ ਕੁ ਦਿਨ ਹਜੇ ਪੈਂਡਿੰਗ ਆ ਤੇ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ, ਠੀਕ ਆ ਜੀ। ਤੇ ਵੇਖੋ ਪਲੀ ਗੁਲੀ ਵੇਖੋ, ਸੰਭੀ ਸੁੰਭੀ ਚੰਗੀ ਆ, ਕੋਈ ਲਿੱਸੀ ਲਸੇਰੇਪਣ ਚ ਨਹੀਂ ਗੀ, ਹੈ ਪੂਰੀ ਰਾਜੀ ਆ। ਤੇ ਥਣ ਵੀ ਜਿਹੜਾ ਦੋਸਤੋ ਕਰਮਾਂ ਵਾਲੀ ਹੱਥੀ ਚਵਾਈ ਲਾ ਸਾਹਮਣੇ ਲੈ ਕੇ ਆਊਗੀ। ਤੇ ਦਿਨ ਹਜੇ ਦਸ ਕੁ ਵੇਟ ਕਰਨੀ ਪਊਗੀ, ਦਸ ਕੁ ਦਿਨ ਹਜੇ ਸਹੀ ਜੇ ਨੇ ਲੈ ਜਾਣੀ ਹਜੇ। ਆਹ ਲਓ ਜੀ। ਰਵੀ, ਕੀ ਵੀਰੇ ਡਿਮਾਂਡ ਕਰਦੇ ਪਏ ਜੇ?
ਭਾਜੀ ਇਹਦਾ ਮੁੱਲ ਬਿਆਲੀ ਹਜ਼ਾਰ ਰੁਪਇਆ ਕਰਦੇ ਆ, ਅਠੱਤੀ ਹਜ਼ਾਰ ਰੁਪਇਆ ਦੇ ਦਾਂਗੇ।
ਹਾਂ, ਅਠੱਤੀ ਹਜ਼ਾਰ ਦੀ।
ਹਾਂਜੀ, ਜੇ ਤਿਆਰ ਹੋਏ ਭਾਵੇਂ ਜਿੱਥੇ ਮਰਜ਼ੀ ਵੱਛੀ ਵੇਚਦੀ ਹੈ।
ਠੀਕ ਆ ਜੀ,
ਹਾਂਜੀ ਹਾਂਜੀ, ਤੁਹਾਨੂੰ ਪਤਾ ਕ੍ਰਾਸ ਵੱਛੀਆਂ ਦੇ ਵਿਕੀ ਜਾਂਦੀਆਂ, ਐਚ ਐਫ ਦਾ ਥੋੜਾ ਜਿਹਾ ਚਲੋ। ਹਾਂਜੀ ਹਾਂਜੀ
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਅਠੱਤੀ ਹਜ਼ਾਰ ਦੀ ਇਹ ਮਿਲ ਜੂਗੀ ਅੱਜ। ਕੋਈ ਦਸ ਦਿਨ ਕਿਸੇ ਭਰਾ ਨੇ ਸਾਂਭਣੀ ਆ। ਬਾਕੀ ਥਣ ਵਿਖਾਇਓ ਮਾੜਾ ਜਿਹਾ, ਆ ਵਿਖਾਇਓ।
ਭਾਜੀ, ਪੂਰਾ ਥਣ
ਆ ਲਓ ਵੀ, ਠੀਕ ਆ ਜੀ। ਥਣ ਥੁਣ ਦੋਸਤੋ ਵਧੀਆ, ਠੀਕ ਆ ਜੀ। ਹੱਥੀ ਹੱਥੀ ਚਵਾਈ ਵਾਲਾ ਥਣ ਨਿਕਲ ਕੇ ਸਾਹਮਣੇ ਆਊਗਾ ਤੇ ਢਿੱਲ ਬਹੁਤ ਜ਼ਿਆਦੀ ਹੈ ਲੇਵੇ ਚ।
ਬਣੂ ਬਣੂ ਭਾਜੀ ਬਹੁਤ ਜ਼ਿਆਦਾ
ਰਵੀ, ਅਗਲੀ ਆਪਣੇ ਕੋਲ ਨੈਕਸਟ ਜਿਹੜੀ ਆ ਇਹ ਗੱਭਣ ਵੈੜ।
ਭਾਜੀ। ਹਾਂਜੀ ਭਾਜੀ, ਇਹ ਵੀ ਗੱਭਣ ਆ, ਕੋਈ ਹਫ਼ਤੇ ਖੰਡ ਦੀ ਇਹ ਵੀ,
ਠੀਕ ਆ ਜੀ।
ਇਹ ਤੀਸਰੇ ਸੂਏ ਲਈ ਆ ਭਾਜੀ, ਆਪਾਂ ਦੂਸਰਾ ਨਹੀਂ ਕਹਿਣਾ।
ਲਓ ਦੋਸਤੋ, ਤੀਜਾ ਸੂਆ ਇਹ ਗਾਂ ਨੇ ਸੂਣਾ, ਤੀਜਾ ਸੂਆ ਸੂਗੀ, ਹਫਤਾ ਕੁ ਸਮਾਂ ਲੈ ਜੂ। ਬਾਕੀ ਸਟਾਰਟਿੰਗ ਵੇਖੋ ਤੁਸੀਂ ਇਹਦੀ, ਠੀਕ ਆ ਜੀ। ਹਰ ਇੱਕ ਪਸ਼ੂ ਦੀ ਦੋਸਤੋ ਵੱਖੋ ਵੱਖਰੀ ਬਣਤਰ ਆ।
ਆ ਜਾ
ਇਹਦੀ ਹਵਾਨੇ ਦੀ ਸਟਾਰਟਿੰਗ ਜਿਹੜੀ ਆ ਅੱਗੋਂ ਬਿਲਕੁਲ ਨਵੀ ਤੋਂ ਧੁੰਨ ਤੋਂ ਜਿਹੜੀ ਸਟਾਰਟਿੰਗ ਆ ਤੇ ਬੈਕ ਸਾਰ ਦੇ ਨਾਲ ਜਿਹੜਾ ਦੋਸਤੋ ਸੂਹ ਦੇ ਨਾਲ ਜਿਹੜੀ ਟੱਚ ਹੋਊਗੀ, ਠੀਕ ਆ।
ਭਾਜੀ, ਵੀਹ ਕਿਲੋ ਵਾਲੀ ਵੈੜ ਆ ਇਹ।
ਹਾਂ
ਇਹ ਵੀ ਵੈੜ ਅੱਜ ਹੀ ਆਈ ਕਰਕੇ ਥੋੜੀ ਪੱਠਿਆਂ ਤੋਂ ਭੁੱਖੀ ਭੱਖੀ ਆ।
ਹਾਂ, ਠੀਕ ਆ ਜੀ। ਕਈ ਵਾਰ ਦੋਸਤੋ ਨਾਰਮਲ ਘਰੋਂ ਪਸ਼ੂ ਨਿਕਲਦੇ ਆ, ਘਰਾਂ ਦੇ ਵਿੱਚੋਂ ਹੀ ਪਸ਼ੂ ਖਰੀਦੇ ਜਾਂਦੇ ਆ। ਕਈ ਵਾਰ ਚੰਗੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ, ਚੰਗੇ ਪਲੇ ਕੋਲੇ ਆ। ਕਈ ਵਾਰ ਥੋੜਾ ਜਿਹਾ ਪਸ਼ੂ ਲਸੇਰਾਪਣ ਵੀ ਵਿਖਾਉਂਦੇ ਆ। ਬਾਕੀ ਆ ਤੁਸੀਂ ਵੇਖ ਸਕਦੇ ਜੇ ਪੱਖ ਗਾਵਾਂ ਵਾਲਾ, ਠੀਕ ਆ ਜੀ। ਤੇ ਦੁੱਧ ਵੀਰਾਂ ਦਾ ਵੀ ਚੰਗਾ ਚਵਾ ਦੂਗੀ। ਫੇਸ ਫੂਸ ਆਹ ਕੁਆਲਿਟੀ ਆ ਤੇ ਆਹ ਥਣ ਲੇਵਾ ਜੇ, ਠੀਕ ਆ। ਥਣ ਬਹੁਤ ਸੋਹਣਾ ਲੰਬਾ ਥਣ ਆਪਾਂ ਕਹਿ ਸਕਦੇ ਵੀ ਪੂਰਾ ਮੁੱਠੀ ਵਿੱਚ ਮੁੱਠੀਦਾਰ ਥਣ ਆ। ਤੇ ਅੱਛਾ ਰਵੀ, ਇਹ ਮੰਨ ਲਾ ਵੀ ਆਪਣੇ ਕੋਲ ਦੋਨੋਂ ਨਗ ਗੱਭਣ ਸੀਗੇ ਤੇ ਇਹਦੀ ਟਿੱਪਣ ਟੁੱਪਣ ਦੀ ਐਨ ਤਸੱਲੀ ਪੂਰੀ ਚੌਂ ਥਣਾਂ ਦੀ?
ਹਾਂਜੀ ਭਾਜੀ, ਹਾਂਜੀ ਭਾਜੀ ਬਿਲਕੁਲ ਇਹਦੇ ਆਪਣੀ ਤਸੱਲੀ ਚਲੋ ਆਪਾਂ ਕਰਕੇ ਲਿਆਏ, ਅਗਲਾ ਵੀ ਕਰਕੇ ਹੀ ਖੜੇ ਆਪਣੇ ਕੋਲੋਂ।
ਬਸ ਸਹੀ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਟਿੱਪਣ ਦੀ ਆਪਦੀ ਤਸੱਲੀ, ਅੱਗੋਂ ਕੋਈ ਭਰਾ ਆਉਂਦਾ ਆਪਣੀ ਤਸੱਲੀ ਕਰਕੇ ਲੈ ਕੇ ਜਾਏ, ਠੀਕ। ਤੇ ਤੀਜਾ ਸੂਆ ਇਹ ਗਾਂ ਨੇ ਸੂਣਾ। ਬਾਕੀ ਤੁਸੀਂ ਵੇਖ ਸਕਦੇ ਜੇ ਤੋਰਾ ਤਾਰਾ ਚੈੱਕ ਕਰ ਲਿਆ, ਠੀਕ ਆ ਜੀ। ਥਣ ਥੁਣ ਵਧੀਆ, ਪੂਰਾ ਹੱਥੀ ਚਵਾਈ ਦਾ ਥਣ।
ਠੀਕ ਆ। ਰਵੀ, ਕੀ ਕਰਦੇ ਮੁੱਲ ਭਰਾ ਇਹਦਾ?
ਭਾਜੀ ਇਹਦਾ ਮੁੱਲ ਬਵੰਜਾ ਹਜ਼ਾਰ ਰੁਪਏ ਕਰਦੇ।
ਬਵੰਜਾ ਹਜ਼ਾਰ।
ਹਾਂਜੀ।
ਤੇ ਪੂਰੀਆਂ ਛੋਟਾ ਛਾਟਾ ਕਸਰਾਂ ਕੱਢ ਕੇ ਆਪਾਂ ਦੱਸੀਏ ਵੀ ਕੋਈ ਜ਼ਿਆਦਾ ਫਿਰ ਗਰਮੀ ਬੜੀ ਤੇ ਸਿਰ ਖਪਾਈ ਜਨਾ ਦਾ ਹੈ।
ਅੜਤਾਲੀ ਹਜ਼ਾਰ ਦੀ ਦੇ ਦਈਏ ਭਾਜੀ, ਅੜਤਾਲੀ ਹਜ਼ਾਰ ਦੀ ਦੇ ਦਈਏ।
ਅੜਤਾਲੀ ਦੀ।
ਹਾਂਜੀ।
ਕੋਈ ਹੋਰ ਵੀ ਲੱਭਦਾ ਤਾਂ ਹੋਰ ਵੀ ਕਰਦੇ ਕਰਦੇ ਅੱਜ।
ਉਹ ਨਹੀਂ ਭਾਜੀ, ਕਰ ਦਾਂਗੇ। ਹਾਂਜੀ
ਲਓ ਵੀ ਅੜਤਾਲੀ ਹਜ਼ਾਰ ਦੀ ਇਹ ਮਿਲ ਜੂਗੀ ਦੋਸਤੋ ਵਿੱਚੋਂ, ਕਿਉਂਕਿ ਜਲ ਪਾਣੀ ਲੈਣ ਲਈ ਹਰ ਕੋਈ ਭਰਾ ਤੁਰਿਆ ਫਿਰਦਾ, ਵਪਾਰ ਦਾ ਕੰਮ ਆ, ਪੈਸੇ ਵਿਛਾ ਕੇ ਪੈਸੇ ਖਰਚ ਕਰਕੇ ਵਿੱਚੋਂ ਕੋਈ ਦੋ ਪੈਸੇ ਹਰ ਇੱਕ ਨੇ ਕੱਢਣੇ ਆ।
ਭਾਜੀ ਬਾਨਾ ਬਹੁਤ ਜ਼ਿਆਦਾ ਵੱਛੀ ਨੇ, ਠੰਡੀ ਧੀਰੀ ਬੜੀ ਆ ਵੱਛੀ ਨੇ, ਬਾਨਾ ਬੜੀ।
ਅੜਤਾਲੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ। ਹਾਂ ਲਓ ਠੀਕ ਆ। ਲੈ ਵੀ ਰਵੀ, ਅੱਗੇ ਆਪਣੇ ਕੋਲ ਜਿਹੜਾ ਇਹ ਆ ਗਿਆ ਨਾਗ ਮੱਝ ਆ ਗਈ ਆਪਣੇ ਕੋਲ, ਇਹ ਬਿਲਕੁਲ ਹੁਣੇ ਹੁਣੇ ਦੋ ਕੁ ਘੰਟੇ।
ਹਾਂਜੀ ਭਾਜੀ ਹਾਂਜੀ, ਇਹਨੂੰ ਡੇਢ ਕੁ ਘੰਟਾ ਦੋ ਹੋ ਗਏ ਭਾਜੀ ਸੂਈ ਨੂੰ। ਹਾਂਜੀ ਹਾਂਜੀ, ਇਹ ਜੇਰ ਪੈਣ ਵਾਲੀ ਬਾਕੀ ਇਹਦੀ।
ਲਓ ਦੋਸਤੋ, ਜੇਰ ਜੂਰ ਪ੍ਰੋਪਰ ਹਜੇ ਪੈਣ ਵਾਲੀ ਆ, ਲੜ ਲਮਕ ਰਿਹਾ, ਠੀਕ ਹੈ ਜੀ। ਤੁਸੀਂ ਇਹ ਦੇਖ ਲੈਣਾ ਵੀਡੀਓ ਦੇ ਵਿੱਚ। ਸੂਆ ਕਿੰਨਵਾਂ ਹੋਊਗੀ ਰਵੀ?
ਭਾਜੀ ਅਗਲਾ ਤੇ ਦੂਜੇ ਆਂਦਾ, ਪਰ ਤੀਸਰਾ ਸੂਆ ਹੋਊਗੀ।
ਠੀਕ ਹੈ ਜੀ।
ਹਾਂਜੀ, ਬਾਕੀ ਸਿੰਗ ਸੁੰਗ ਕੁੰਡਾ ਵਾ।
ਹਾਂ ਹਾਂ। ਲਓ ਦੋਸਤੋ, ਵੈਸੇ ਪੱਖ ਵੇਖ ਕੇ ਜੇਕਰ ਬਿਲਕੁਲ ਗੱਲ ਕਰੀਏ ਤਾਂ ਝੋਟੀ ਪੱਖ ਲੱਗਦਾ, ਕੋਈ ਦੂਜਾ ਵੀ ਮੰਨ ਸਕਦਾ ਪਰ ਤੀਜਾ ਵੀ ਹੋ ਸਕਦੀ ਆ। ਸੋਹਣਾ ਕੱਦ ਕੁੱਦ, ਚਗਾਠਾ ਚਗੂਠਾ ਤੁਸੀਂ ਵੇਖੋ, ਚੌੜਾ ਪਿੱਠ ਪੁੜਾ। ਸੋ ਸੂਸਵਾ ਦੇ ਵਿੱਚ ਆਈ ਹੈ, ਦੋ ਕੁ ਘੰਟੇ ਪਹਿਲਾਂ ਸੂਈ ਆ। ਮਗਰ ਕੱਟਾ ਆ ਗਿਆ ਤੇ ਮਗਰ ਕੱਟਾ ਆ ਗਿਆ, ਠੀਕ ਹੈ ਜੀ।
ਹਾਂਜੀ ਭਾਜੀ ਕੱਟਾ।
ਤੇ ਲੇਵੇ ਲੋਵੇ ਦੀ ਬਣਤਰ ਆ ਤੁਸੀਂ ਵੇਖੋ ਜੀ, ਠੀਕ ਆ ਜੀ। ਤੇ ਰਵੀ ਥੋੜਾ ਬਹੁਤਾ ਵੀਰੇ ਵੇਖਿਆ ਚੋ ਕੇ ਕਿਲੋ ਖੰਡ ਕੁਛ
ਹਾਂਜੀ ਭਾਜੀ, ਧਾਰਾਂ ਧੂਰਾਂ ਮਾਰ ਕੇ ਚੈੱਕ ਕੀਤੇ ਥਾਂ ਥੁਣ।
ਕਿਵੇਂ ਪੋਲੀ ਤੇ ਭਰਾ ਭਰੂ ਕਿੱਦਾਂ ਨਿਕਲਿਆ?
ਹਾਂਜੀ ਭਾਜੀ, ਬਹੁਤ ਚੰਗਾ ਆਪਣਾ ਚਵਾ।
ਅੱਛਾ ਜੀ।
ਬਾਕੀ ਚਲੋ
ਲਓ ਦੋਸਤੋ, ਠੀਕ ਆ ਜੀ, ਚੋਣ ਜਾਣ ਵੀਰਾਂ ਦਾ ਵੀ ਚੰਗੀ ਨਿਕਲੀ ਆ, ਕਿਉਂਕਿ ਬੌਲੇ ਤੇ ਆ ਦੋਸਤੋ, ਹਜੇ ਤੁਹਾਨੂੰ ਪਤਾ ਨਾਰਮਲੀ ਥੋੜੀ ਬਹੁਤੀ ਚਵਾਈ ਕੀਤੀ ਹੋਊਗੀ।
ਭਾਜੀ ਗਾਂ ਵਾਂਗੂ ਠੰਡੀ ਧੀਰੀ ਆ।
ਹਾਂ, ਬੱਚਾ ਬੁੱਚਾ ਰਵੀ ਫਿਰ ਐ ਚੱਲ ਲਿਆ ਪੂਰਾ ਮਾੜਾ ਪਾ, ਠੀਕ ਹੈ, ਲਿਆਇਆ ਥੋੜਾ ਬਹੁਤਾ ਹੈ,
ਹਾਂਜੀ ਭਾਜੀ, ਹਾਂਜੀ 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 ਭਾਜੀ, ਬੱਚੇ ਨੂੰ ਮਾੜਾ ਮੋਟਾ ਕਰਾ ਗਜਾਤਾ ਵਾ ਤੇ ਆਪਾਂ ਧਾਰਾ ਧੂਰਾ ਮਾਰ ਕੇ ਤਸੱਲੀ ਕਰ।
ਠੀਕ ਹੈ ਜੀ। ਲਓ ਦੋਸਤੋ, ਮੱਝ ਬਹੁਤ ਸੋਹਣੀ ਆ, ਕੱਦ ਵੱਡਾ ਇਸ ਮੈਂ ਦਾ, ਠੀਕ ਆ ਜੀ। ਬਾਕੀ ਤੁਸੀਂ ਵੇਖ ਸਕਦੇ ਜੇ, ਜੇਰ ਜੂਰ ਪ੍ਰੋਪਰ ਪੈ ਜੂਗੀ, ਉਹਦਾ ਵੇਰਵਾ ਤੁਸੀਂ ਬਾਈ ਰਵੀ ਤੋਂ ਲੈ ਲਿਓ ਜੇ ਜੇਰ ਪ੍ਰੋਪਰ ਪੈਣ ਤੋਂ ਬਾਅਦ, ਠੀਕ ਆ ਜੀ। ਉਹਦੀ ਵੀਡੀਓ ਵੀ ਵੀਰ ਨੂੰ ਕਹਾਂਗੇ ਬਣਾ ਕੇ ਰੱਖ ਲੂਗਾ, ਐਜ਼ ਇੱਕ ਪ੍ਰੂਫ ਤੁਹਾਨੂੰ ਦਿਖਾ ਦੂਗਾ ਜੇਰ ਪ੍ਰੋਪਰ ਪੈਂਦੀ ਦੀ। ਬਾਕੀ ਥਣ ਥੁਣ ਦੀ ਸ਼ੇਪ ਤੁਸੀਂ ਆ ਵੇਖੋ, ਲੰਬਾ ਥਣ ਆ ਲਓ ਜੀ, ਤੇ ਬਿਲਕੁਲ ਕੁੰਡੀ ਆ ਦੋਸਤੋ, ਛੋਟਾ ਸਿੰਗ ਆ ਮੈਂ ਇਹਦਾ, ਤੇ ਅੱਗੋਂ ਬਿਲਕੁਲ ਪਤਲੀ ਆ ਤੇ ਪਿੱਛੋਂ ਕਰਮ ਵਾਲੀ ਵੇਖੋ, ਜਿਵੇਂ ਆਪਾਂ ਨੀਲੀ ਤੇ ਨੀਲੀ ਦੀਆਂ ਮੱਝਾਂ ਦੀ ਗੱਲ ਕਰਦੇ ਆ ਵੀ ਅਗਲਾ ਬਿਲਕੁਲ ਪਤਲਾ ਤੇ ਪਿੱਛੋਂ ਵੇਖੋ ਥੱਬਿਆਂ ਦੇ ਥੱਬੇ ਕਰਮ ਵਾਲੀ, ਠੀਕ ਆ, ਉਵੇਂ ਮਗਰੋਂ ਮਗਰੋਂ ਚੌੜੀ ਆ। ਬਾਕੀ ਸੋਹਣਾ ਦੁੱਧ ਚਵਾ ਦੂਗੀ ਜਿਹੋ ਜਿਹੀ ਕੁਆਲਿਟੀ ਕਰਮ ਵਾਲੀ ਨੂੰ ਲੱਗੀ ਆ। ਤੇ ਰਵੀ ਇਹ ਦੇ ਦਈਏ ਕਿੰਨੇ ਦੀ ਵੀਰ ਆਪਾਂ?
ਭਾਜੀ ਮੁੱਲ ਜੋ ਮਰਜ਼ੀ ਕਰੀਏ, ਨੱਬੇ ਦੀ ਦੇ ਦਈਏ,
ਨੱਬੇ ਦੀ ਦੇ ਦਈਏ।
ਦੇ ਦਈਏ ਇੰਨੇ ਦੀ ਤੇ ਹੋਰ ਘੱਟ ਕਰ ਦਈਏ।
ਦੇਖ ਲਾ ਰਵੀ, ਗੱਲ ਐ ਆ ਵੀ ਮਹਿੰਗੀ ਨਾ ਕਿਸੇ ਨੂੰ ਲੱਗੇ ਆਪਾਂ, ਬਿਲਕੁਲ ਬਿਲਕੁਲ ਵੇਚਣ ਵਾਸਤੇ ਲਿਆ ਮਾਲ ਤੇ ਵੇਚਣਾ ਹੈ ਫਿਰ, ਤੇ ਦੇ ਦਈਏ ਹੋਰ ਵੀ ਲਾ ਕੇ ਕੋਈ ਵੰਡ ਨੱਬੇ ਚੋਂ ਸਤਾਸੀ ਦੀ।
ਦੇਣੀ ਆ ਭਾਜੀ, ਆਪਾਂ ਰੱਖਣੀ ਨਹੀਂ ਆ, ਵੇਚਣੀ ਆ, ਅੱਜ ਮਾਲ ਵੇਚਣਾ। ਹਾਂਜੀ ਭਾਜੀ, ਤਿੰਨ ਛੱਡ ਦਾਂਗੇ। ਹਾਂਜੀ ਹਾਂਜੀ, ਇਹ ਚੋਂ ਛੋੜ ਛੱਪਾ ਕਰਾਂਗੇ ਜਿੰਨਾ ਆਪਣੇ ਵੱਲੋਂ ਹੋ ਸਕਿਆ।
ਲਓ ਜੀ, ਲਓ ਦੋਸਤੋ, ਬਲੈਡਰ ਬੰਨੀ ਖੜੀ ਆ ਕਰਮਾਂ ਵਾਲੀ, ਵੈਸੇ ਬੌਲੇ ਤੇ ਚੱਲ ਰਹੀ ਆ, ਕੋਈ ਭਰਾ ਆਪਦੀ ਚੋ ਕੇ ਭਰਾ ਕੇ ਤਸੱਲੀ ਕਰ ਸਕਦਾ।
ਦੇਣੀ ਨਹੀਂ ਭਾਈ ਇਸ ਤਰ੍ਹਾਂ ਦੀ ਮੈਂ ਕਹਿੰਦਾ।
ਸਤਾਸੀ ਹਜ਼ਾਰ ਦੀ ਮਗਰ ਕਟਾ ਕਟਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਬਿਲਕੁਲ ਸੱਜਰ, ਹੁਣੇ ਕੋਈ ਦੋ ਕੁ ਘੰਟੇ ਪਹਿਲਾਂ ਸੂਈ ਆ,
ਭਾਜੀ ਆਪਾਂ ਇਹਦਾ ਕੋਈ ਬੋਲਾ ਨਹੀਂ ਕਹਿ ਸਕਦੇ, ਪੰਜ ਕਿੱਲੋ ਹੈ ਛੇ ਕਿੱਲੋ, ਪਤਾ ਨਹੀਂ ਕਿੰਨਾ।
ਆਪਾਂ ਪਤਾ ਹੀ ਨਹੀਂਗਾ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਅਜੇ ਸੂ ਕੇ ਹਟੀ ਹੈ, ਕੋਈ ਆਪਾਂ ਚੋਈ ਨਹੀਂ ਆ।
ਲਓ ਵੀ ਦੋਸਤੋ, ਫਿਲਹਾਲ ਇਹ ਨਗ ਸੀ ਅੱਜ ਵੀਰ ਰਵੀ ਦੇ ਕੋਲ, ਮੱਝ ਸਤਾਸੀ ਹਜ਼ਾਰ ਦੀ ਮਿਲ ਜੂਗੀ। ਇੱਧਰ ਪੜਤਾ ਪੁੜਤਾ ਮੇਰਾ ਭਰਾ ਤੁਸੀਂ ਸਾਰੇ ਉੱਪਰ ਗੌਰ ਕਰ ਲਿਓ, ਠੀਕ ਆ ਜੀ। ਇੱਕ ਵਾਰੀ ਦੋ ਵਾਰੀ ਵੀਡੀਓ ਨੂੰ ਜ਼ਰੂਰ ਬਿਲਕੁਲ ਵੇਖ ਲਿਓ ਜੀ, ਠੀਕ ਆ ਜੀ। ਤੇ ਇਹ ਨਗ ਨੇ ਦੋਸਤੋ, ਡਿਟੇਲ ਤੁਹਾਨੂੰ ਮਿਲ ਗਈ ਆ, ਨੰਬਰ ਸਕਰੀਨ ਤੇ ਚਲਾ ਦਿੰਨੇ ਆ। ਰਵੀ ਵੀਰੇ ਨੰਬਰ ਬੋਲਦੇ ਆਪਣੇ।
ਬਈ ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਵੀਰ ਰਵੀ ਦੇ, ਠੀਕ ਹੈ ਜੀ, ਬਿਆਸੀ ਛੇ ਸੰਤਾਲੀ ਤੇ ਬਵੰਜਾ ਇੱਕ ਸੌ ਪੰਜਾਹ। ਤੇ ਮਗਰ ਕੱਟਾ ਜਿਹੜਾ ਉਹ ਤੁਹਾਨੂੰ ਦਿਖਾ ਦਿੰਨੇ ਆਪਾਂ ਇੱਕ ਵਾਰੀ। ਆਹ ਕੱਟਾ ਜੇ, ਠੀਕ ਹੈ ਜੀ, ਮੇਲ ਕਾਫ, ਹਜੇ ਬਿਲਕੁਲ ਬੈਠਾ, ਖਲੋਣ ਖਲਾਉਣ ਦੀ ਜਾਂਚ ਨਹੀਂ ਕਿ ਦੋ ਕੁ ਘੰਟੇ ਪਹਿਲਾਂ ਜਿਵੇਂ ਮੱਝ ਸੂਈ ਆ। ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।